ਆਪ ਵਰਕਰ ਨੂੰ ਮਾਈਨਿੰਗ ਖ਼ਿਲਾਫ਼ ਆਵਾਜ਼ ਬੁਲੰਦ ਕਰਨਾ ਪਿਆ ਭਾਰੀ, ਪੁਲਿਸ ਨੇ ਪਾਇਆ ਮੋਬਾਈਲ ਚੋਰੀ ਦਾ ਪਰਚਾ। ਦਦਾਹੋਰ ਦੀ ਮਹਿਲਾ ਸਰਪੰਚ ਰਮਨਦੀਪ ਕੌਰ ਦੇ ਪਤੀ ਸੁਖਵਿੰਦਰ ਸਿੰਘ ਨੂੰ ਮਾਈਨਿੰਗ ਖ਼ਿਲਾਫ਼ ਆਵਾਜ਼ ਬੁਲੰਦ ਕਰਨੀ ਮਹਿੰਗੀ ਪੈ ਗਈ। ਸੁਖਵਿੰਦਰ ਸਿੰਘ ਦਾ ਦੋਸ਼ ਹੈ ਕਿ ਉਸ ਨੇ ਪਿੰਡ ਵਿੱਚ ਹੋ ਰਹੀ ਨਾਜਾਇਜ਼ ਮਾਈਨਿੰਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਉਸ ਨੂੰ ਮੋਬਾਈਲ ਚੋਰੀ ਦੇ ਝੂਠੇ ਕੇਸ ਵਿੱਚ ਉਲਝਾ ਦਿੱਤਾ। ਪੰਜਾਬ ਪੁਲਿਸ ਦੀ ਇਸ ਨਿੰਦਣਯੋਗ ਕਾਰਵਾਈ ਨੂੰ ਲੈ ਕੇ ਪਿੰਡ ਦਦਾਹੂਰ ਵਾਸੀਆਂ ਤੇ ਪੰਚਾਇਤ ਯੂਨੀਅਨ ਰਾਏਕੋਟ ਵੱਲੋਂ ਸਰਪੰਚ ਸੁਖਵਿੰਦਰ ਸਿੰਘ ਦੇ ਹੱਕ 'ਚ ਇਕੱਠੇ ਹੋ ਕੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀ ਇਸ ਕਾਰਵਾਈ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ। ਇਸ ਮੌਕੇ ਰੋਹ ਵਿੱਚ ਆਏ ਲੋਕਾਂ ਨੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪੀੜਤ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹ ਆਮ ਆਦਮੀ ਪਾਰਟੀ ਦਾ ਸਮਰਥਕ ਰਿਹਾ ਅਤੇ ਲੰਘੀਆਂ ਵਿਧਾਨ ਸਭਾ ਚੋਣਾਂ ਵਿੱਚ ਪਾਰਟੀ ਦੀ ਖੁੱਲ੍ਹ ਕੇ ਮਦਦ ਕੀਤੀ, ਪਰੰਤੂ ਮਾਨ ਸਰਕਾਰ ਨੇ ਪਰਚੇ ਦੇ ਰੂਪ ਵਿੱਚ ਉਸ ਨੂੰ ਜੋ ਤੋਹਫ਼ਾ ਦਿੱਤਾ, ਉਸ ਨਾਲ ਉਸ ਦੀ ਬੇਦਾਗ ਸ਼ਖਸੀਅਤ ਨੂੰ ਵੱਡੀ ਢਾਹ ਵੱਜੀ ਹੈ। ਉਹਨਾਂ ਪੰਜਾਬ ਸਰਕਾਰ ਨੂੰ ਸਵਾਲ ਕਰਦਿਆਂ ਕਿਹਾ ਕਿ ਆਪਣੇ ਆਪ ਨੂੰ ਇਮਾਨਦਾਰ ਹੋਣ ਦਾ ਦਾਅਵਾ ਕਰਨ ਵਾਲੇ ਮੁੱਖ ਮੰਤਰੀ ਦੇ ਦਾਅਵੇ ਸਿਰਫ ਦਿਖਾਵਾ ਹੀ ਹਨ, ਜਦਕਿ ਹਕੀਕਤ ਵਿੱਚ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਹਾਥੀ ਦੇ ਦੰਦਾਂ ਵਰਗੀ ਹੈ। ਇਸ ਮੌਕੇ ਪੰਚਾਇਤ ਯੂਨੀਅਨ ਰਾਏਕੋਟ ਦੇ ਪ੍ਰਧਾਨ ਸੁਖਪਾਲ ਸਿੰਘ ਗੋਂਦਵਾਲ ਨੇ ਆਖਿਆ ਕਿ ਇਲਾਕੇ ਦੇ ਸਮੁੱਚੇ ਸਰਪੰਚ ਤੇ ਪੰਚਾਇਤ ਯੂਨੀਅਨਾਂ ਸੁਖਵਿੰਦਰ ਸਿੰਘ ਦੇ ਨਾਲ ਖੜ੍ਹੀਆਂ ਹਨ। ਉਹਨਾਂ ਕਿਹਾ ਕਿ ਯੂਨੀਅਨ ਇਸ ਪਰਚੇ ਨੂੰ ਰੱਦ ਕਰਵਾਉਣ ਲਈ ਹਰ ਸੰਭਵ ਸੰਘਰਸ਼ ਕਰੇਗੀ।
ਸਾਡੇ ਖੇਤ ਦੇ ਗੁਆਂਢ ਦੇ ਵਿੱਚ ਮਾਈਨਿੰਗ ਕਰਦੇ ਸੀਗੇ ਸਾਡੇ ਪਿੰਡ ਦੇ ਬੰਦੇ। ਜ਼ਮੀਨ ਉਹ ਚੰਡੀਗੜ੍ਹ ਫਤਿਹਗੜ੍ਹ ਸਾਹਿਬ ਕੰਨੀ ਪਿੰਡ ਪੈਂਦਾ ਚੁੰਨੀ ਕਲਾਂ, ਉੱਥੋਂ ਦੀ ਆ। ਮਾਈਨਿੰਗ ਤਾਂ ਇਹ ਤਿੰਨ ਸਾਲਾਂ ਤੋਂ ਤਕਰੀਬਨ ਕਰਦੇ ਆ, ਬਰੇਤੀ ਬਰੂਤੀ ਕੱਢ ਕੇ ਵਿੱਚ ਹੀ। ਅਸੀਂ ਚਲੋ ਕਿਸੇ ਨੂੰ ਕੀ ਕਹਿਣਾ, ਜਦੋਂ ਆਪਦੇ ਖੇਤ 'ਚ ਕਰਦੇ ਆ। ਪਰ ਜਦੋਂ ਸਾਡੇ ਖੇਤ ਦੇ ਨਾਲ ਆ ਕੇ ਗਿਆਰਾਂ ਬਾਰਾਂ ਫੁੱਟ ਇਹਨਾਂ ਨੇ ਨੀਵਾਂ ਕਰਤਾ, ਡੂੰਘਾ ਖੇਤ ਕਰਤਾ, ਸਾਡੇ ਖੇਤ ਵਾਲੇ ਠੇਕੇ ਤੇ ਲੈਣੋਂ ਹਟ ਗਏ ਜ਼ਮੀਨ, ਤਾਂ ਅਸੀਂ ਇਹਨੂੰ ਰੋਕਿਆ। ਪੰਚਾਇਤ ਮੈਂਬਰਾਂ ਨੇ ਵੀ ਕਿਹਾ, ਨਾ ਹਟੇ, ਤਾਂ ਫਿਰ ਇਹ ਸ਼ਿਕਾਇਤ ਕੀਤੀ। ਜੋ ਸ਼ਿਕਾਇਤ ਕੀਤੀ, ਮਾਈਨਿੰਗ ਵਿਭਾਗ ਆਇਆ, ਆ ਕੇ ਉਹਨਾਂ ਨੇ ਮਿਹਨਤੀ ਵੀ ਕੀਤੀ, ਪਰ ਇਸ ਖੇਤ ਤੇ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਕਿਸੇ ਪਾਸੇ ਹੋਰ ਡੇਢ ਕੁ ਫੁੱਟ ਦੀ ਕਾਰਵਾਈ ਕਰਕੇ ਸਾਨੂੰ ਚੁੱਪ ਕਰਾਤਾ ਵੀ ਇਹਨਾਂ ਤੇ ਕਾਰਵਾਈ ਹੋਊਗੀ। ਜਿਹੜੀ ਅਸਲੀ ਬਾਰਾਂ ਗਿਆਰਾਂ ਫੁੱਟ ਦੀ ਮਾਈਨਿੰਗ ਕੀਤੀ ਹੈ ਨਾ, ਨੀਵੀਂ ਕੀਤੀ ਆ, ਅਸੀਂ ਚਾਹੁੰਦੇ ਆ ਵੀ ਉਹਦੇ ਤੇ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਆ। ਸਾਨੂੰ ਉਹਦੇ ਮਤਲਬ ਫੇਰ ਸਾਨੂੰ ਸਬਰ ਆਊਗਾ ਵੀ ਭਾਈ ਪੰਜਾਬ ਸਰਕਾਰ ਕੁਛ ਕਰ ਰਹੀ ਆ, ਕਿਉਂਕਿ ਪੰਜਾਬ ਸਰਕਾਰ ਦੇ ਨਾਲ ਅਸੀਂ ਖੜੇ ਆ। ਦੋ ਹਜ਼ਾਰ ਬਾਈ ਚ ਭਗਵੰਤ ਮਾਨ ਜੀ ਨੂੰ ਵੋਟਾਂ ਪਾਈਆਂ ਬੜੀ ਖੁਸ਼ੀ ਨਾਲ। ਮੈਂ ਤਰਾਨਵੇਂ ਤੋਂ ਲੈ ਕੇ ਭਗਵੰਤ ਮਾਨ ਜੀ ਦਾ ਫੈਨ ਆ, ਪਰ ਇੰਨਾ ਹੀ ਜ਼ਿਆਦਾ ਆਸ ਸੀਗੀ ਵੀ ਮਾਨ ਸਾਹਿਬ ਆਏ ਆ ਤੇ ਹੁਣ ਕੁਛ ਪੰਜਾਬ ਦਾ ਬਦਲੂਗਾ। ਪਰ ਮੈਂ ਸਮਝਦਾ ਵੀ ਇਹ ਦੇਖੋ, ਲੋਕਾਂ ਨੂੰ ਤਾਂ ਇਹ ਕਹਿੰਦੇ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਪਰ ਮੈਂ ਕਹਿੰਦਾ ਸਾਡੇ ਨਾਲ ਕਿ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਵੀ ਜਿਹੜਾ ਅਸੀਂ ਸੱਚ ਤੇ ਚੱਲਦੇ ਆ ਤਾਂ ਸਾਨੂੰ ਸੱਚ ਦਾ ਆਹ ਸਿਲਾ ਮਿਲਣਾਗਾ। ਹੁਣ ਸਰਪੰਚਾਂ ਤੇ ਜਾਂ ਆਗੂਆਂ ਬੰਦਿਆਂ ਤੇ ਉਨਾਸੀ ਵੀਹ ਦੇ ਪਰਚੇ ਹੋਣਗੇ ਲੁੱਟਾਂ ਖੋਹਾਂ ਦੇ, ਵੀ ਜਿਹੜੀ ਲੁੱਟ ਖੋਹ ਕਦੇ ਭਾਨੇ ਸਿੱਧੂ ਤੇ ਪਤਾ ਚੈਨੀ ਚੋਰ ਦਾ, ਕਦੇ ਮੇਰੇ ਤੇ ਮੋਬਾਈਲ। ਜਿਹੜਾ ਮੋਬਾਈਲ ਆ ਜੀ, ਉਹ ਸਿਰਫ ਸੱਤ ਅੱਠ ਸੌ ਰੁਪਏ ਦਾ ਮੋਬਾਈਲ ਆ, ਬਟਨ ਵਾਲਾ ਨੋਕੀਆ ਦਾ, ਜਿਹਦੀ ਹਜ਼ਾਰ ਕੁ ਰੁਪਈਆ ਨਵੇਂ ਦੀ ਕੀਮਤ ਆ। ਉਲਟਾ ਮੇਰੇ ਤੇ ਪਾਇਆ ਗਿਆ ਪਰਚਾ, ਕਿਉਂਕਿ ਸਾਡੇ ਤੇ ਪੁਲਿਸ ਲੱਗਦੀ ਆ। ਆਹ ਸਾਰੀਆਂ ਸ਼ਿਕਾਇਤਾਂ ਭਗਵੰਤ ਮਾਨ ਜੀ ਨੂੰ ਮਾਰਚ ਜਾਂ ਅਪ੍ਰੈਲ ਮਹੀਨੇ ਦੀਆਂ ਕੱਢੀਆਂ ਵੀਆਂ, ਕੋਈ ਇਹ ਤੇ ਸੁਣਵਾਈ ਨਹੀਂ ਹੋਈ। ਫੇਰ ਜੀ ਦੇਖੋ, ਆ ਅਸੀਂ ਇਨਕੁਆਇਰੀ ਲਈ ਵੀ ਜਿਹੜਾ ਮੇਰੇ ਤੇ ਭਾਈ ਪਰਚਾ ਗਲਤ ਹੋਇਆ, ਇਹਨਾਂ ਨੇ ਰਿਜੈਕਟ ਕਰਤੀ ਪੁਲਿਸ ਵਾਲਿਆਂ ਨੇ, ਐਸਐਸਪੀ ਬਰਨਾਲਾ ਨੇ। ਆ ਦਬਲਾ ਆ ਆ ਸਾਰੇ ਸਰਪੰਚ ਸਾਹਿਬਾਨ ਸਾਡੀ ਬਲਾਕ ਦੇ ਸੱਤੀ ਸੈਂਤੀ ਸਰਪੰਚਾਂ ਨੇ ਮੇਰੇ ਹੱਕ 'ਚ ਇਹ ਕਿਹਾ ਵੀ ਯਾਰ ਸਰਪੰਚ ਵੀ ਹੁਣ ਇਹ ਕੰਮ ਕਰਿਆ ਕਰਨਗੇ। ਅਸੀਂ ਤਾਂ ਇਹ ਚਾਹੁੰਦੇ ਆ ਜੀ ਭਗਵੰਤ ਮਾਨ ਸਾਹਿਬ ਨੂੰ ਵੀ ਗਰਾਊਂਡ ਲੈਵਲ ਤੇ ਆਓ, ਕੱਲੀਆਂ ਬਿਜਲੀਆਂ ਦੇ ਬਿੱਲ ਮਾਫ ਕਰਕੇ ਆਪਣੀਆਂ ਗੱਲਾਂ ਨਹੀਂ ਬਣਨੀਆਂ।
ਅੱਜ ਜੋ ਵੀ ਸਾਡੇ ਜਿਹੜਾ ਦੱਦਾਹੂਰ ਦਾ ਅ, ਸਰਪੰਚ ਆ, ਉਹਦੇ ਪਤੀ ਦੇ ਨਾਲ ਸੁਖਵਿੰਦਰ ਸਿੰਘ ਦੇ ਨਾਲ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਜਿਹੜਾ ਧੱਕਾ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਵੱਲੋਂ, ਮਹਿਲ ਕਲਾਂ ਥਾਣਾ ਵੱਲੋਂ ਉਹਨਾਂ ਤੇ ਇੱਕ ਝੂਠਾ ਚੋਰੀ ਦਾ ਜਿਹੜਾ ਪਰਚਾ ਦਿੱਤਾ ਗਿਆ। ਉਹਦੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਇਕੱਤਰ ਹੋਏ ਸੀਗੇ। ਸਾਰਿਆਂ ਨੇ ਮਿਲ ਕੇ ਇਹ ਤਹੱਈਆ ਕਰਿਆ ਵੀ ਜੋ ਵੀ ਇਸ ਵਿਅਕਤੀ ਸੁਖਵਿੰਦਰ ਸਿੰਘ ਦੀ ਤੇ ਪਰਚਾ ਪਾਇਆ ਗਿਆ ਵਾ, ਬਿਲਕੁਲ ਝੂਠਾ ਵਾ। ਇਹ ਇਹਦੇ ਵਿੱਚ ਕੋਈ ਵੀ ਇੱਕ ਪਰਸੈਂਟ ਵੀ ਸੱਚਾਈ ਨਹੀਂ ਹੈਗੀ, ਕਿਉਂਕਿ ਸਰਪੰਚ ਉੱਪਰ ਮੋਬਾਈਲ ਚੋਰੀ ਕਰਨ ਦਾ ਜਿਹੜਾ ਪਰਚਾ ਦਿੱਤਾ ਗਿਆ, ਜੋ ਕਿ ਪੰਜ ਸੱਤ ਸੌ ਰੁਪਏ ਦਾ ਜਿਹੜਾ ਮੋਬਾਈਲ ਆ, ਸਰਪੰਚ ਜਿਹੜਾ ਹੈਗਾ ਕਦੇ ਜਿਹਨੂੰ ਲੋਕਾਂ ਨੇ ਚੁਣਿਆ ਹੋਵੇ ਜਾਂ ਜਿਹੜਾ ਹੈਗਾ ਵਾ ਜ਼ਿੰਮੇਵਾਰ ਬੰਦੇ ਹੋਣ, ਉਹ ਕਦੇ ਵੀ ਜਿਹੜਾ ਹੈਗਾ ਕਿਸੇ ਦੇ ਨਾਲ ਅਜਿਹਾ ਕੰਮ ਨਹੀਂ ਕਰਦੇ। ਪਰ ਸਰਕਾਰ ਨੇ ਜਿਹੜਾ ਨਜਾਇਜ਼ ਮਾਈਨਿੰਗ ਦੀਆਂ ਗੱਲਾਂ ਕਰਦੇ ਆ, ਉਹਨੂੰ ਰੋਕਣ ਦੇ ਲਈ ਸੁਖਵਿੰਦਰ ਸਿੰਘ ਜੀ ਉੱਥੇ ਗਏ ਸੀ। ਬਾਰਾਂ ਚੌਦਾਂ ਫੁੱਟ ਜਿਹੜਾ ਡੂੰਘੀ ਮਾਈਨਿੰਗ ਹੋ ਰਹੀ ਸੀ, ਪਰ ਮਾਈਨਿੰਗ ਰੋਕਣ ਦੀ ਬਜਾਏ ਉਲਟਾ ਸੁਖਵਿੰਦਰ ਸਿੰਘ ਜੀ ਤੇ ਪਰਚਾ ਦਰਜ ਕੀਤਾ ਗਿਆ, ਜਿਹਦੀ ਅਸੀਂ ਸਖਤ ਸ਼ਬਦ ਵਿੱਚ ਨਿਖੇਧੀ ਕਰਦੇ ਹਾਂ। ਅਗਲੀ ਅਸੀਂ ਸਾਰੀ ਜਿੰਨੇ ਵੀ ਅਹ, ਸਾਡੇ ਬਲੈ- ਅਹ, ਬਲਾਕ ਰਾਏਕੋਟ ਦੀ ਸਰਪੰਚਾਂ ਦੀ ਯੂਨੀਅਨ ਆ, ਪੰਚਾਇਤਾਂ ਯੂਨੀਅਨ ਆ, ਉਹਦੇ 'ਚ ਅਸੀਂ ਪ੍ਰੋਗਰਾਮ ਉਲੀਕ ਕੇ ਅਗਲਾ ਪ੍ਰੋਗਰਾਮ ਦੇ ਧਰਨਾ ਮੁਜ਼ਾਹਰਾ ਹੋਊ, ਉਹਦੇ ਸੰਬੰਧ ਲਈ ਅਸੀਂ ਇਕੱਤਰ ਹੋ ਕੇ ਸਾਰਾ ਜਿਹੜਾ ਹੈਗਾ ਵਾਧਾ ਕਦਮ ਚੁੱਕਾਂਗੇ। ਜਿੰਨਾ ਚਿਰ ਤੱਕ ਇਹ ਪਰਚਾ ਖਾਰਜ ਨਹੀਂ ਕੀਤਾ ਜਾ ਸ- ਜਾਂਦਾ ਜਾਂ ਉਹਨਾਂ ਦੋਸ਼ੀਆਂ ਨੂੰ ਜਿਨ੍ਹਾਂ ਨੇ ਪਰਚਾ ਦਰਜ ਕਰਿਆ ਸੀ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਈ, ਓਨਾ ਚਿਰ ਤੱਕ ਅਸੀਂ ਟਿਕ ਕੇ ਨਹੀਂ ਬੈਠਾਂਗੇ, ਅਸੀਂ ਸੰਘਰਸ਼ ਜਾਰੀ ਰੱਖਾਂਗੇ।